ਸਤਿ ਸ਼੍ਰੀ ਅਕਾਲ ਜੀ। ਇਹ ਹੈ ਭਾਰਤ ਵਿੱਚ ਸਥਿਤ ਕੋਰੀਡੋਰ ਸ਼੍ਰੀ ਕਰਤਾਰਪੁਰ ਸਾਹਿਬ। ਦਰਸ਼ਨ ਕਰਨ ਵਾਲੇ ਯਾਤਰੀਆਂ ਲਈ ਇੱਥੇ ਈ ਟੀ ਏ ਫਾਰਮ, ਪਾਸਪੋਰਟ ਅਤੇ ਹੋਰ ਲੋੜੀਂਦੀ ਕਾਰਵਾਈ ਕੀਤੀ ਜਾਂਦੀ ਹੈ। ਪਾਕਿਸਤਾਨ ਅਜੇ ਪੋਲੀਓ ਮੁਕਤ ਨਹੀਂ ਹੋਇਆ, ਇਸ ਕਰਕੇ ਸਾਹਮਣੇ ਅਸੀਂ ਪੋਲੀਓ ਡ੍ਰੌਪਸ ਲੈ ਰਹੇ ਹਾਂ ਅਤੇ ਦੂਸਰੇ ਸ਼ਰਨਾਰਥੀ ਵੀ ਪੋਲੀਓ ਡ੍ਰੌਪਸ ਲੈ ਰਹੇ ਨੇ। ਇੱਥੋਂ ਅੱਗੇ ਜੋ ਬਾਕੀ ਲੋੜੀਂਦੀ ਕਾਰਵਾਈ ਹੈ, ਉਹ ਪੂਰੀ ਹੋਣ ਤੋਂ ਬਾਅਦ ਅਸੀਂ ਅੱਗੇ ਪਾਕਿਸਤਾਨ ਨੂੰ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਲਈ ਚੱਲਾਂਗੇ। ਇਹ ਦ੍ਰਿਸ਼ ਹੈ ਭਾਰਤ ਵਿੱਚ ਸਥਿਤ ਕੋਰੀਡੋਰ ਦੇ।
ਸਰ ਭਾਈ ਨਹੀਂ
ਕਰ ਰਹੇ ਹੋ, ਲਾਈਨ ਲੱਗੀ, ਲੇਡੀਜ਼ ਦੀ ਲਾਈਨ ਜ਼ਿਆਦਾ।
ਹੈਲੋ, ਅਸੀਂ ਜਾਣਾ ਸੀ। ਹਾਂਜੀ, ਠੀਕ ਠੀਕ। ਬਾਅਦ ਚ ਪਤਾ ਨਹੀਂ ਫੋਨ ਲੱਗੇ ਨਾ ਲੱਗੇ, ਚਾਰਜ ਲੱਗਣਾ ਫੋਨ ਨੂੰ।
ਅੰਤ ਵਿੱਚ ਪੈਸੰਜਰ ਸਲਿੱਪ, ਜਿਹਦੇ ਵਿੱਚ ਇੱਕ ਪੈਸੰਜਰ ਗਿਆਰਾਂ ਹਜ਼ਾਰ ਤੱਕ ਦੀ ਅਮਾਊਂਟ ਅਤੇ ਸੱਤ ਕਿਲੋ ਤੱਕ ਦਾ ਵਜ਼ਨ ਯਾਤਰਾ ਲਈ ਲਿਜਾ ਸਕਦਾ ਹੈ, ਉਹ ਪੂਰੀ ਕਰ ਲਈ ਹੈ। ਇਸ ਤੋਂ ਬਾਅਦ ਅਸੀਂ ਅੱਗੇ ਚੱਲਾਂਗੇ ਦਰਸ਼ਨ ਕਰਨ ਲਈ।